ਦੇਖਣਾ ਕਮਲਿਆਂ ਦਾ ਆ ਸਾਰੇ ਸਾਡਾ।
ਆ ਤੇਰੇ ਘਰ ਵਾਲਾ ਬੇਬੇ, ਤੇਰਾ ਘਰ ਵਾਲਾ ਪ੍ਰਾਹੁਣਾ ਤੇਰਾ।
ਆ ਪ੍ਰਾਹੁਣਾ ਕਿਹੜਾ ਆਇਆ ਹੁਣ? ਹੈ ਨਹੀਂ ਪਰੌਣੇ ਪਰੂਣੇ।
ਆਹ ਦੇਖ ਮਾਂ, ਫੋਟੋ 'ਚ ਤਾਂ ਬੈਠਾ ਤੇਰੇ ਨਾਲ।
ਨਹੀਂ, ਐ ਨਹੀਂ ਕਹਿਣਾ।
ਚੱਲ ਐ ਨਹੀਂ ਕਹਿੰਦੇ ਮਾਂ। ਆਹ ਕੌਣ ਆ ਮਾਂ?
ਇਹ ਕਿਹਨੂੰ ਦੱਸਾਂ? ਆ ਮੇਰਾ ਮੁੰਡਾ ਹੈ।
ਮੁੰਡਾ ਤੇਰਾ?
ਹਾਂ।
ਮਾਂ, ਮੇਰੇ ਵੱਲ ਦੇਖੀਂ, ਆ ਦੇਖ ਇੱਧਰ ਮੇਰੇ ਵੱਲ ਦੇਖ। ਦੇਖ, ਮੇਰੇ ਵਰਗਾ ਨਹੀਂ ਥੋੜਾ ਜਿਹਾ?
ਮਿਲਦਾ ਇਹਨਾਂ ਨਾਲ।
ਲੱਗਦਾ ਹੀ ਹੈ।
ਹਨਾ? ਅੱਜ ਤੋਂ ਮਾਂ ਤੇਰਾ ਪੁੱਤ ਆ ਮੈਂ। ਇਹ ਮੇਰੀ ਪੁਰਾਣੀ ਫੋਟੋ ਆ।
ਅੱਛਾ, ਆਹ ਤਾਂ ਮੇਰਾ ਮੁੰਡਾ ਹੀ ਹੈ। ਆਏ ਹਾਏ, ਆਏ ਹਾਏ।
ਇਹ ਮਾਂ ਮੇਰੀ ਪੁਰਾਣੀ ਫੋਟੋ ਆ ਛੋਟੇ ਹੁੰਦੇ ਦੀ।
ਅੱਛਾ।
ਸਰਜੀਤ ਕੁਰੇ।
ਚੰਗਾ, ਜਿਉਂਦੇ ਵਸਦੇ ਰਹੋ, ਮੌਜਾਂ ਮਾਰੋ, ਤਰ ਤਰ ਫੁੱਲੋ, ਇੰਨਾ ਦੇਵੇ ਤੁਹਾਨੂੰ ਸਾਰੇ ਇਹ ਨਗਰ ਨੂੰ।
ਇੰਨੀਆਂ ਦੁਆਵਾਂ ਦਿੰਨੀ ਆ ਮਾਂ।
ਆਈ ਨਹੀਂ, ਮੈਂ ਘਰੇ ਵੀ ਦੇਈ ਜਾਂਦੀ ਆ ਮੈਂ ਤੇ।
ਇੰਨੀਆਂ ਅਰਦਾਸਾਂ ਅਸੀਸਾਂ ਦਿੰਨੀ ਆ ਮਾਂ।
ਘਰੇ ਵੀ ਦੇਈ ਜਾਂਦੀ ਆ ਮੈਂ ਤਾਂ।
ਤੇਰੇ ਨਾਲ ਇੰਨਾ ਮਾੜਾ ਕਿਵੇਂ ਹੋ ਗਿਆ ਮੇਰੀ? ਮੈਂ ਤਾਂ ਤੇਰਾ ਪੁੱਤ ਆਂ, ਦੇਖ ਪਛਾਣ ਮੈਨੂੰ, ਝਾਕ।
ਮੈਨੂੰ ਆਉਂਦਾ ਹੀ, ਪਛਾਣਨਾ ਨਹੀਂ ਆਉਂਦਾ ਮੈਨੂੰ।
ਦੇਖ ਤਾਂ ਸਹੀ ਸਰਜੀਤ ਕੁਰੇ, ਇੱਧਰ ਝਾਕ ਮੇਰੇ ਵੱਲ।
ਮੈਂ ਕਿਹਾ ਨਹੀਂ, ਮੈਂ ਝਾਕਣਾ ਕਿਸੇ ਵੱਲ ਨਹੀਂ। ਮਰ ਗਿਆ ਮੇਰਾ ਝਾਕਣ ਵਾਲਾ, ਪੁੱਤ ਵੀ ਮਰ ਗਿਆ। ਬਾਹਲੇ ਭਾਗ ਲਾਵੇ, ਪਰ ਮੈਂ ਜਾਣਾ ਨਹੀਂ।
ਕਾਹਤੋਂ ਨਹੀਂ ਜਾਣਾ ਮਾਂ? ਉੱਥੋਂ ਦਵਾਈ ਲਵਾਂਗੇ, ਨਾਲੇ ਡਾਕਟਰ ਨੂੰ ਮਿਲਾਂਗੇ।
ਨਹੀਂ ਜਾਣਾ।
ਕਾਹਤੋਂ ਨਹੀਂ ਜਾਣਾ, ਦੱਸ ਕੀ ਗੱਲ ਆ?
ਮੈਂ ਨਹੀਂ ਜਾਣਾ, ਮੈਂ ਨਹੀਂ।
ਸਾਡੇ ਨਾਲ ਕਾਹਦਾ ਗੁੱਸਾ?
ਨਹੀਂ, ਮੈਂ ਖਾ ਕੇ ਮਰ ਜੂਗੀ ਕੁਛ, ਮੈਂ ਨਹੀਂ ਜਾਣਾ। ਆਏ ਆਏ ਆਏ।
ਕੀ ਹੋ ਗਿਆ?
ਕੁਛ ਨਹੀਂ, ਕੁਛ ਨਹੀਂ।
ਪਾਣੀ ਪੀਣਾ?
ਨਹੀਂ, ਕੁਛ ਨਹੀਂ ਲੈਣਾ। ਹਾਏ ਰੱਬਾ, ਹਾਏ ਰੱਬਾ, ਮੈਨੂੰ ਇੱਥੋਂ ਕਿੱਥੇ ਲੈ ਕੇ ਆਏ ਹੋ? ਮੈਂ ਨਹੀਂ ਜਾਣਾ।
ਨਾ, ਕਿਤੇ ਨਹੀਂ ਜਾਣਾ। ਤੂੰ ਉਧਰਲੇ ਘਰੇ ਚੱਲੇ, ਤੇਰੇ ਘਰੇ।
ਉੱਥੇ ਕੁਛ ਨਹੀਂ ਹੈਗਾ।
ਉੱਥੇ ਹੁਣ ਲਿਆਂਦਾ ਸਮਾਨ ਸਾਰਾ।
ਨਹੀਂ, ਨਹੀਂ, ਉੱਥੇ ਮੈਂ ਕਿਹਾ ਜਦੋਂ ਮੈਂ ਪਕਾਣਾ ਹੀ ਨਹੀਂ ਤਾਂ ਮੰਗ ਕੇ ਖਾਣਾ ਹੈ।
ਕਾਹਤੋਂ ਮਾਂ? ਲੈ ਨਾ।
ਨਹੀਂ, ਮੈਂ ਤਾਂ ਮੰਗ ਕੇ ਖਾਣਾ ਬਸ।
ਨਾ, ਨਾ,
ਬਹੁਤ ਕੁਛ ਹੋ ਹਟਿਆ, ਬਹੁਤ ਕੁਛ ਹੋ ਹਟਿਆ। ਨਹੀਂ। ਆਏ।
ਤੇਰਾ ਭਰਾ ਤੈਨੂੰ ਲੈਣ ਆਇਆ।
ਆਏ, ਕੋਈ ਭਰਾ ਨਹੀਂ, ਭਰਾ ਵੀ ਨਹੀਂ ਰਿਹਾ ਮੈਂ ਤਾਂ। ਤੁਸੀਂ ਬਸੋ ਰਸੋ, ਮੌਜਾਂ ਕਰੋ, ਮੈਂ ਤੁਹਾਨੂੰ ਆਸ਼ੀਰਵਾਦ ਦਿੰਦੀ ਹਾਂ। ਨਹੀਂ।
ਨਾ ਮਾਂ।
ਨਹੀਂ ਜਾਣਾ ਕਿਸੇ।
ਨਾ ਮਾਂ।
ਨਾ, ਮੈਂ ਕਹਿੰਦੀ ਹਾਂ, ਮੇਰਾ ਭਰਾ ਸੀ ਭਾਈ ਰੂਪੇ।
ਪੇਕੇ?
ਪੇਕੇ ਕਿੱਥੇ ਸੀ?
ਭਾਈ ਰੂਪੇ ਸੀ। ਹਾਏ ਹਾਏ, ਜਿੱਥੇ ਲੈ ਕੇ ਗਿਆ ਸੀ। ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਆਏ ਹਾਂ ਜੀ ਬਿਲਾਸਪੁਰ ਪਿੰਡ, ਮੋਗਾ ਜ਼ਿਲ੍ਹਾ, ਰਾਮਾ ਬਿਲਾਸਪੁਰ। ਬਿਲਾਸਪੁਰ ਪਿੰਡ ਦੇ ਵਿੱਚ ਇੱਕ ਦਰਜੀਆਂ ਦਾ ਪਰਿਵਾਰ ਸੀਗਾ। ਬੜਾ ਚੰਗਾ ਹੱਸਦਾ ਵਸਦਾ ਰਸਦਾ ਪਰਿਵਾਰ ਸੀ, ਪਰ ਅੱਜ ਕਰਮਾਂ ਦੀ ਮਾਰ, ਅੱਜ ਕਰਮਾਂ ਦੀ ਮਾਰ ਇਸ ਤਰ੍ਹਾਂ ਪਈ ਆ, ਘਰ ਉੱਜੜ ਗਿਆ, ਪੁੱਤ ਵੀ ਇਸ ਦੁਨੀਆ ਤੋਂ ਤੁਰ ਗਿਆ, ਸਿਰ ਦਾ ਸਾਈਂ ਵੀ ਤੁਰ ਗਿਆ।
ਭਰਾ ਸੀ ਇੱਕ, ਉਹ ਵੀ ਇਸ ਦੁਨੀਆ ਤੋਂ ਤੁਰ ਗਿਆ ਮਾਂ ਦਾ। ਪੇਕਿਆਂ ਵੱਲੋਂ ਵੀ ਕੋਈ ਨਹੀਂ ਬਚਿਆ ਪਿੱਛੇ। ਤੇ ਹੁਣ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਆ ਸਰਜੀਤ ਕੌਰ। ਮਾਤਾ ਸਰਜੀਤ ਕੌਰ ਨੂੰ ਅੱਜ ਅਸੀਂ ਲੈਣ ਆਏ ਆ। ਸਾਡਾ ਭਾਣਜਾ ਬਾਹਰ ਗੁਰਪ੍ਰੀਤ ਸਿੰਘ USA 'ਚ ਆ, ਉਹਨੇ ਵੀਡੀਓ ਬਣਾ ਕੇ ਭੇਜੀ ਮਹੀਨਾ ਡੇਢ ਮਹੀਨਾ ਪਹਿਲਾਂ। ਫਿਰ ਇਸ ਪਿੰਡ ਤੋਂ, ਨਗਰ ਚੋਂ ਸਾਨੂੰ ਵੀਡੀਓ ਬਣਾ ਕੇ ਭੇਜੀ ਜਿੰਦਰ ਸਿੰਘ ਦੇ ਪਰਿਵਾਰ ਵੱਲੋਂ। ਮਾਤਾ ਹੁਣ ਇਸ ਘਰ ਦੇ ਵਿੱਚ ਵਿਚਾਰੀ ਰੋਟੀ ਖਾਂਦੀ ਆ ਬੈਠੀ। ਕੋਈ ਖੂਨ ਦੀ ਸਾਂਝ ਨਹੀਂ, ਸਿਰਫ ਇਨਸਾਨੀਅਤ ਦਾ ਇੱਕ ਰਿਸ਼ਤਾ ਵਾ। ਆਪਣਿਆਂ ਨੇ ਤਾਂ ਪੱਲਾ ਝਾੜਤਾ। ਪਿਛਲੇ ਕਈ ਸਾਲਾਂ ਤੋਂ ਵਕਤ ਦੀ ਮਾਰੀ ਇਹ ਮਾਂ ਕਿਤੇ ਕਿਸੇ ਦੇ ਘਰੇ, ਕਿਸੇ ਕਿਸੇ ਦੇ ਘਰੇ ਦਿਨ ਕੱਟਦੀ ਆ। ਆਪਣੇ ਨਾ ਤਾਂ ਸਹੁਰਿਆਂ ਵੱਲੋਂ ਤੇ ਨਾ ਪੇਕਿਆਂ ਵੱਲੋਂ ਕੋਈ ਨਾਲ ਖੜਿਆ। ਭਰਾ ਦੀ ਮੌਤ ਹੋ ਗਈ, ਮਾਂ ਪਿਓ ਦੀ ਵੀ ਮੌਤ ਹੋ ਗਈ, ਕੈਨੇਡਾ 'ਚ ਭੈਣਾਂ ਬੈਠੀਆਂ, ਭਤੀਜਾ ਭਰਜਾਈ ਆ, ਉਹ ਕਹਿੰਦੇ ਸਾਡਾ ਇਹਦੇ ਨਾਲ ਕੋਈ ਲਿੰਕ ਨਹੀਂ। ਪਿੰਡ ਦੇ ਬੰਦੇ ਕੋਲ ਛੱਡ ਕੇ ਵੀ ਆਏ ਸੀ ਉੱਥੇ, ਉਹ ਬਾਹਰ ਬੀਹੀ ਦੇ 15 ਦਿਨਾਂ ਬਾਅਦ ਹੀ ਲਾਹ ਕੇ ਚਲੇ ਗਏ ਸੀ। ਇਹਦੇ ਜਿਹੜਾ ਸਮਾਨ ਸੀ ਨਾਲ ਸੋਨਾ ਵਗੈਰਾ, ਉਹ ਵੀ ਉੱਥੇ ਦੇ ਆਏ ਸੀ ਪਿੰਡ ਦੇ। ਉਹ ਵੀ ਉਹ ਕਹਿੰਦੇ ਲੈ ਜਾਓ ਆ ਕੇ, ਸਾਨੂੰ ਨਹੀਂ ਚਾਹੀਦਾ, ਵੀ ਅਸੀਂ ਇਹਨੂੰ ਸਾਂਭ ਨਹੀਂ ਸਕਦੇ। ਪਿੰਡ ਦੇ ਮੋਹਤਬਰਾਂ ਨੇ ਰਲ ਕੇ, ਕੁਝ ਰਿਸ਼ਤੇਦਾਰਾਂ ਨੇ ਰਲ ਕੇ ਪੈਸੇ ਤੈਅ ਕਰ ਲਏ। ਪਿੰਡ ਦੇ ਵਿੱਚ ਕਿਸੇ ਦੇ ਘਰੇ ਛੱਡਤਾ ਮਾਤਾ ਨੂੰ, 11,000 ਰੁਪਏ ਮਹੀਨਾ ਦਿੰਦੇ ਵੀ ਚਲੋ ਮਾਤਾ ਦੀ ਸੰਭਾਲ ਹੋਈ ਜਾਊ। ਅਖੀਰ 2-3 ਮਹੀਨੇ ਉਹਨਾਂ ਨੇ ਵੀ ਸਾਂਭਿਆ, ਉਹ ਵੀ ਜਵਾਬ ਦੇ ਗਏ 2 ਮਹੀਨੇ, ਤੇ ਉਹ ਵੀ ਕਹਿੰਦੇ ਅਸੀਂ ਸਾਂਭ ਨਹੀਂ ਸਕਦੇ। ਅੱਜ ਮਾਂ ਦੇ ਹੱਥ ਦੇਖੋ ਨੀਲੇ ਹੋਏ ਪਏ ਨੇ, ਪਿੱਟ ਪਿੱਟ ਕੇ ਮਾਰਦੀ ਹੈ ਜਦੋਂ ਕੰਧਾਂ 'ਚ, ਮੰਜਿਆਂ ਦੇ ਉੱਤੇ ਹੱਥੇ ਇਦਾਂ ਆਪਦੇ ਆਪ ਦਾ ਨੁਕਸਾਨ ਕਰਦੀ ਆ। ਦੇਖੋ ਕਿਵੇਂ ਹੱਥ ਨੀਲੇ ਹੋ ਗਏ। ਇੱਕ ਤਾਂ ਬਜ਼ੁਰਗ ਸਰੀਰ ਆ, 1942 ਦਾ ਜਨਮ ਆ ਮਾਂ ਦਾ, 80-81 ਸਾਲ ਦੀ ਬਜ਼ੁਰਗ ਮਾਤਾ ਸਰਜੀਤ ਕੌਰ ਵਕਤ ਨੂੰ ਧੱਕਾ ਲਾ ਰਹੀ ਆ। ਤੇ ਇਸ ਵਕਤ ਨੇ ਐਸੀ ਖੇਡ ਖੇਡੀ, ਇਸ ਘਰ ਦੀਆਂ ਤੁਸੀਂ ਕੰਧਾਂ ਵੱਲ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਰੰਗ ਤਾਂ ਕੋਈ ਬਚਿਆ ਹੀ ਨਹੀਂ।
ਮਿਹਰਾਂ ਵਾਲਿਆ ਸਾਈਆਂ ਰੱਖੀਂ ਚਰਨਾਂ ਦੇ ਕੋਲ, ਮਿਹਰਾਂ ਵਾਲਿਆ ਸਾਈਆਂ ਰੱਖੀਂ ਚਰਨਾਂ ਦੇ ਕੋਲ। ਉੱਚੇ ਟਿੱਲੇ ਚੜ੍ਹ ਚੜ੍ਹ ਦੇਖਾਂ, ਖਿੜਕ ਅੱਠੀਂ ਦੇਖਾਂ, ਗਲ ਵਿੱਚ ਵਿਛਾਣੇ ਪ੍ਰੀਤਮ ਵਾਲੇ, ਰੋ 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 ਕਿਹਨੂੰ ਆਖਾਂ, ਚਿੱਕ ਰੱਖੀਂ ਚਰਨਾਂ ਦੇ ਕੋਲ।
ਦੇਖੋ।
ਚੱਲਦੀ ਫਿਰਦੀ ਨੂੰ ਲੈ ਜੀਂ ਵਾਹਿਗੁਰੂ।
ਵਾਹਿਗੁਰੂ।
ਚੱਲਦੀ ਫਿਰਦੀ ਨੂੰ ਲੈ ਜੀਂ।
ਗੁਰਬਾਣੀ ਨਾਲ, ਗੁਰੂ ਨਾਲ, ਗੁਰੂ ਦੇ ਭਰੋਸੇ ਨਾਲ ਜੁੜੀ ਹੋਈ ਇਹ ਮਾਂ।
ਅੱਜ ਭਾਗਾਂ ਵਾਲੇ ਸਮੇਂ ਤੇ ਅਸੀਂ ਇਸ ਮਾਂ ਦੀ ਅਸੀਂ ਸੇਵਾ ਕਰਨ ਦਾ ਮੌਕਾ ਸਾਨੂੰ ਮਿਲਿਆ। ਧੰਨਵਾਦ ਆ ਨਗਰ ਦਾ, ਜਿਨ੍ਹਾਂ ਵੀਰਾਂ ਨੇ ਸਾਨੂੰ, ਭੈਣ ਹੁਣਾਂ ਨੇ, ਸਾਰਿਆਂ ਨੇ ਇਤਲਾਹ ਦਿੱਤੀ। ਮਿੱਠੂ ਵੀਰ ਜੀ ਹੁਣੀ ਸਾਡੇ ਪਰਿਵਾਰ ਦੇ ਮੈਂਬਰ ਨੇ। ਅਸੀਂ ਇਸ ਨਗਰ 'ਚ ਜਦ ਵੀ ਆਉਂਦੇ ਸੀ, ਪਰ ਕਦੇ ਐ ਨਹੀਂ ਸੋਚਿਆ ਸੀ ਵੀ ਕਿਸੇ ਮਾਂ ਦੀ ਇਸ ਤਰ੍ਹਾਂ ਸਾਨੂੰ ਇੱਥੋਂ ਸੇਵਾ ਵੀ ਮਿਲੇਗੀ। ਤੇ ਇੱਕ ਅਸੀਂ ਇਸ ਵੀਡੀਓ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਮਾਤਾ ਦੇ ਆਪਣਿਆਂ ਨੂੰ, ਰਿਸ਼ਤੇਦਾਰਾਂ ਨੂੰ, ਇਹਦੇ ਵਾਰਸਾਂ ਨੂੰ। ਅਸੀਂ ਜਦੋਂ ਕਿਸੇ ਇਸ ਤਰ੍ਹਾਂ ਦੇ ਮੈਂਬਰ ਨੂੰ ਲੈ ਕੇ ਜਾਂਦੇ ਹਾਂ, ਸਾਨੂੰ ਬਾਅਦ ਦੇ ਵਿੱਚ ਬੜੇ ਭੈਣ ਭਰਾ ਕਾਲ ਕਰਦੇ ਆ ਵੀ ਸਾਨੂੰ ਪਤਾ ਹੀ ਨਹੀਂ ਸੀਗਾ, ਸਾਨੂੰ ਪਤਾ ਹੁੰਦਾ ਸੀ ਐਂ ਕਰਦੇ। ਪਰ ਆਹ ਘਰ ਤੇ ਮਾਤਾ ਦਾ ਜੋ ਵੀ ਕੋਈ ਗਹਿਣਾ ਲੱਤਾ ਹੈ ਜਿਹਦੇ ਕੋਲੇ ਵੀ, ਇਹ ਉਹਨਾਂ ਦਾ ਹੀ ਹੈ ਭਾਈ। ਤੇ ਅਸੀਂ ਨਗਰ ਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ, ਇਹ ਜਿਹੜਾ ਘਰ ਆ, ਇਹ ਨਾ ਤਾਂ ਸਾਡੀ ਸੰਸਥਾ ਨੂੰ, ਨਾ ਸਾਨੂੰ ਚਾਹੀਦਾ ਜੀ, ਨਾ ਮਾਤਾ ਜੀ ਦਾ ਕੋਈ ਹੋਰ ਸਾਨੂੰ ਗਹਿਣਾ ਗੱਟਾ ਚਾਹੀਦਾ। ਉਹ ਇਹਨਾਂ ਦੇ ਵਾਰਸਾਂ ਨੂੰ ਮਿਲੇ, ਉਹ ਜਿੱਥੇ ਵੀ ਵਰਤਣਾ ਚਾਹਣ ਆਪਦਾ ਉੱਥੇ ਵਰਤਣ। ਅਸੀਂ ਸਿਰਫ ਮਾਂ ਦੀ ਸੇਵਾ ਵਾਸਤੇ ਮਾਂ ਨੂੰ ਲੈ ਕੇ ਚੱਲੇ ਹਾਂ ਤੇ ਅਸੀਂ ਸੇਵਾ ਕਰ ਸਕੀਏ ਆਪਣੀ ਮਾਂ ਦੀ, ਇਹਦੇ ਲਈ ਸਾਰੇ ਅਰਦਾਸ ਕਰਿਓ। ਸਾਨੂੰ ਸੱਚੇ ਪਾਤਸ਼ਾਹ ਇੰਨੀ ਕੁ ਸੁਮੱਤ ਬਖਸ਼ਣ, ਅਸੀਂ ਮਾਂ ਸਰਜੀਤ ਕੌਰ ਦੇ ਪੁੱਤ ਬਣ ਸਕੀਏ, ਇਹਦੇ ਆਪਣੇ ਬਣ ਸਕੀਏ। ਹੱਥ ਦੇਖੋ ਠਰੇ ਬਰਫ਼ ਵਰਗੇ ਹੋਏ ਪਏ ਆ, ਕਮਜ਼ੋਰੀ ਬਹੁਤ ਆ, ਹੱਥ ਸਰੀਰ ਕੰਬੀ ਜਾਂਦਾ, ਆਵਾਜ਼ ਕੰਬੀ ਜਾਂਦੀ ਤੇ ਗੁਰੂ ਦੀ ਉਸਤਤ ਮੂੰਹੋਂ ਨਿਕਲਦੀ ਹੈ ਬਸ। ਆਹ ਕੌਣ ਆ ਬੇਬੇ?
ਕੀ ਦੇਖਣਾ ਕਮਲਿਆਂ ਦਾ ਆਹ ਸਾਰੇ ਸਾਡਾ।
ਆਹ ਤੇਰੇ ਘਰ ਵਾਲਾ ਬੇਬੇ, ਤੇਰਾ ਘਰ ਵਾਲਾ ਪ੍ਰਾਹੁਣਾ ਤੇਰਾ।
ਆ ਪ੍ਰਾਹੁਣਾ ਕਿਹੜਾ ਆਇਆ ਹੁਣ? ਹੈ ਨਹੀਂ ਪ੍ਰਾਹੁਣੇ ਪ੍ਰੂਣੇ।
ਆਹ ਦੇਖ ਮਾਂ, ਫੋਟੋ 'ਚ ਤਾਂ ਬੈਠਾ ਤੇਰੇ ਨਾਲ।
ਨਹੀਂ, ਐ ਨਹੀਂ ਕਹਿਣਾ।
ਚੱਲ ਐ ਨਹੀਂ ਕਹਿੰਦੇ ਮਾਂ। ਆਹ ਕੌਣ ਆ ਮਾਂ?
ਇਹ ਕੀ ਦੱਸਾਂ, ਆ ਮੇਰਾ ਮੁੰਡਾ ਹੈ।
ਮੁੰਡਾ ਤੇਰਾ?
ਹਾਂ।
ਮਾਂ, ਮੇਰੇ ਵੱਲ ਦੇਖੀਂ, ਆ ਦੇਖ ਇੱਧਰ ਮੇਰੇ ਵੱਲ ਦੇਖ, ਦੇਖ। ਮੇਰੇ ਵਰਗਾ ਨਹੀਂ ਥੋੜਾ ਜਿਹਾ?
ਲੱਗਦਾ ਹੀ ਹੈ।
ਹਨਾ? ਅੱਜ ਤੋਂ ਮਾਂ ਤੇਰਾ ਪੁੱਤ ਆ ਮੈਂ, ਇਹ ਮੇਰੀ ਪੁਰਾਣੀ ਫੋਟੋ ਆ।
ਅੱਛਾ, ਆਹ ਤਾਂ ਮੇਰਾ ਮੁੰਡਾ ਹੀ ਹੈ। ਆਏ ਹਾਏ, ਆਏ ਹਾਏ।
ਇਹ ਮਾਂ ਮੇਰੀ ਪੁਰਾਣੀ ਫੋਟੋ ਆ ਛੋਟੇ ਹੁੰਦੇ ਦੀ।
ਅੱਛਾ।
ਸਰਜੀਤ ਕੁਰੇ।
ਚੰਗਾ, ਜਿਉਂਦੇ ਵਸਦੇ ਰਹੋ, ਮੌਜਾਂ ਮਾਰੋ, ਧਰ ਧਰ ਭੁੱਲੋ, ਇੰਨਾ ਦੇਵੇ ਤੁਹਾਨੂੰ ਸਾਰੇ ਨਗਰ ਨੂੰ।
ਇੰਨੀਆਂ ਦੁਆਵਾਂ ਦਿੰਨੀ ਆ ਮਾਂ।
ਆਈ ਨਹੀਂ, ਮੈਂ ਘਰੇ ਵੀ ਦੇਈ ਜਾਂਦੀ ਆ ਮੈਂ ਤੇ।
ਇੰਨੀਆਂ ਅਰਦਾਸਾਂ ਅਸੀਸਾਂ ਦਿੰਨੀ ਆ ਮਾਂ।
ਘਰੇ ਵੀ ਦੇਈ ਜਾਂਦੀ ਆ ਮੈਂ ਤਾਂ।
ਤੇਰੇ ਨਾਲ ਇੰਨਾ ਮਾੜਾ ਕਿਵੇਂ ਹੋ ਗਿਆ ਮੇਰੀ ਮਾਂ?
ਪਾਠ ਬਹੁਤ ਕਰਦੀ ਸੀ।
ਕੋਈ ਨਹੀਂ, ਕੋਈ ਨਹੀਂ, ਇੱਜ਼ਤ ਆਉਂਦੇ ਹੁੰਦੇ ਆ ਮਾੜੀ ਮੋਟੀ। ਪੁੱਤਰਾਂ ਦੇ ਦਾਨੀਆਂ ਪਿਆਰ ਆਇਆ ਨਾ ਪਾਸਾ ਵੱਟ ਲੰਘਿਆ, ਇਹਨਾਂ ਤੇ ਖੱਫਣ ਪਾਇਆ ਨਾ। ਉਹ ਕਹਿੰਦਾ ਹੈ, ਕਹਿੰਦੇ ਆ ਪਿਆਰ ਹੁੰਦਾ ਝੱਟ ਬਿੰਦ ਦਾ ਤੇ ਰੁਕ ਕੇ ਦਿਖਾਓ ਜਾਂਦਾ ਪੀਰ ਹਿੰਦ ਦਾ। ਰੇਸ਼ਮੀ ਪੋਸ਼ਾਕ ਪਾਤੀ ਇੱਕ ਸਿੱਖ ਦੇ, ਸਿਰ ਉੱਤੇ ਕਲਗੀ ਸਜਾਤੀ ਸਿੱਖ ਦੇ, ਪੱਗ ਬੰਨ੍ਹੀ ਵੀ ਆ ਤੁਹਾਡੇ ਵੀਰਾਂ ਭੈਣਾਂ ਦੇ, ਭਰਾਵਾਂ ਦੇ, ਸਾਰਿਆਂ ਦੇ। ਆਏ, ਆਏ, ਆਏ।
ਗੁਰੂ ਸਾਹਿਬ ਨੇ ਜਦੋਂ ਚਮਕੌਰ ਦੇ ਉਦੋਂ ਕਿਲ੍ਹਾ ਛੱਡਿਆ ਸੀ, ਉਦੋਂ ਕਹੀ ਸੀ ਗੱਲ ਨਾ ਇਹ।
ਹੈਨਾ?
ਹਾਂ, ਉਦੋਂ ਤਾਂ ਉਦੋਂ ਕਹੀ ਹੋਊਗੀ, ਮੈਂ ਤਾਂ ਸਾਰਾ ਦਿਨ ਹੀ ਕਹੀ ਜਾਂਦੀ ਆਂ ਇਹ। ਪੁੱਤਰਾਂ ਦਾ ਦਾਨੀਆਂ, ਤੈਨੂੰ ਪਿਆਰ ਆਇਆ ਨਾ, ਪਾਸਾ ਵੱਟ ਲੰਘਿਆ, ਇਹਨਾਂ ਤੇ ਖੱਫਣ ਪਾਇਆ ਨਾ।
ਵਾਹਿਗੁਰੂ, ਵਾਹਿਗੁਰੂ।
ਇਹ ਉਹ ਕਹਿੰਦੇ ਆ, ਪਿਆਰ ਹੁੰਦਾ ਝੱਟ ਬਿੰਦ ਦਾ, ਰੋਕ ਕੇ ਦਿਖਾਓ ਜਾਂਦਾ ਪੀਰ ਹਿੰਦ ਦਾ। ਆ ਕਿੱਥੋਂ ਆ ਗਿਆ ਪੁਰਾਣੇ ਪਿੰਡ? ਇਹ ਚੰਗਾ, ਤੂੰ ਵੀ ਇਹੋ ਜਿਹਾ, ਤੂੰ ਵੀ ਇਹੋ ਜਿਹਾ ਹੀ। ਕੋਈ ਨਹੀਂ, ਆਹ ਸਾਰੇ ਮੇਰੇ ਹੀ ਆ।
ਦਰਜੀਆਂ ਦਾ ਪਰਿਵਾਰ ਪਿੰਡ 'ਚ ਮਸ਼ਹੂਰ ਹੁੰਦੇ ਆ ਕਿ ਇਹ ਤਾਂ ਹਰੇਕ ਪਿੰਡ 'ਚ ਹੀ ਇੱਕ ਦਰਜੀਆਂ ਦਾ ਪਰਿਵਾਰ, ਨਾਈਆਂ ਦਾ ਪਰਿਵਾਰ, ਇੱਦਾਂ ਅਲੱਗ-ਅਲੱਗ ਫੈਮਲੀਆਂ ਹੁੰਦੀਆਂ ਸੀ। ਉਹ ਆਪਦਾ ਜਿਹੜਾ ਪਿਤਾ ਪੁਰਖੀ ਕਿੱਤਾ ਕਰਦੇ ਸੀ। ਇਹ ਵੀ ਪਰਿਵਾਰ ਪਿਤਾ ਪੁਰਖੀ ਕਿੱਤਾ ਕਰਦੇ ਸੀਗੇ, ਕੱਪੜੇ ਸਿਉਣ ਦਾ ਕੰਮ ਕਰਦੇ ਸੀ। ਪਰ ਉਹ ਸਲਾਈਆਂ ਦੇ ਵਿੱਚ ਪਤਾ ਨਹੀਂ ਕਿਹੜੀ ਇਹੋ ਜਿਹੀ ਸਲਾਈ ਵੱਜ ਗਈ, ਜਿਹੜੀ ਹੱਥ ਦੀਆਂ ਲਕੀਰਾਂ, ਮੱਥੇ ਦੀਆਂ ਤਕਦੀਰਾਂ ਬਦਲ ਗਈਆਂ।
ਮਾਂ ਪਿਓ ਬਥੇਰਾ ਦਿੰਦੇ ਸੀ।
ਇਕਲੌਤਾ ਹੀ ਪੁੱਤ ਸੀ, ਉਹ ਵੀ ਰੱਬ ਨੇ ਬੁਲਾ ਲਿਆ ਆਪਦੇ ਕੋਲੇ, ਸਿਰ ਦਾ ਸਾਈਂ ਬੁਲਾ ਲਿਆ। ਭਰਾ ਸੀ ਜਿਹੜਾ ਪਿੱਛੇ ਹਾਰਾ ਨਾਰਾ ਮਾਰਦਾ ਸੀ ਮਾੜਾ ਮੋਟਾ, ਉਹ ਵੀ ਬੁਲਾ ਲਿਆ। ਨਾਲ ਦੀਆਂ ਜੰਮੀਆਂ ਕੈਨੇਡਾ ਲੈ ਗਈਆਂ।
ਉਹਨੂੰ ਕੰਠ ਉੱਤੇ ਪਰੋ ਕੇ ਰੱਖ ਲਓ।
ਉਹਦੀ ਉੱਥੇ। ਧੰਨਵਾਦ ਆ ਭੈਣ ਹੁਣਾਂ ਦਾ, ਰੋਟੀ ਦਿੰਦੇ।
ਇਹਨਾਂ ਨੇ ਬਹੁਤ ਸਾਂਭਿਆ ਜੀ।
ਜਿਨ੍ਹਾਂ ਨੇ
ਇਹਨਾਂ ਨੇ ਜਿੰਨਾ ਵੀ ਕਹਿ ਦਈਏ ਤਾਂ, ਪਰ ਇਸ ਪਰਿਵਾਰ
ਸਾਥ ਦਿੱਤਾ, ਜਿਹੜੇ ਵੀ ਪਿੰਡ ਦੇ ਵਿੱਚ ਪਰਿਵਾਰਾਂ ਨੇ ਸਾਥ ਦਿੱਤਾ, ਉਹਨਾਂ ਦਾ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਆ। ਕਿਉਂਕਿ ਗੱਲ ਸਾਡੀ ਸਮਝ ਦੀ ਆ ਭਾਈ। ਸਮਾਂ ਕਦੇ ਇਸ ਪਰਿਵਾਰ ਨੇ, ਇਸ ਕੰਧਾਂ ਨੇ ਵੀ ਨਹੀਂ ਸੋਚਿਆ ਸੀ ਇਦਾਂ ਦਾ ਆਜੂ ਇਹਨਾਂ ਤੇ, ਤੇ ਨਾ ਹੀ ਕੋਈ ਹੋਰ ਸੋਚਦਾ। ਸਮੇਂ ਦਾ ਪਤਾ ਨਹੀਂ ਲੱਗਦਾ ਕਦੋਂ ਕਰਵਟ ਲੈ ਜਾਂਦਾ। ਇੱਕ ਦੂਜੇ ਦੀ ਬਾਂਹ ਫੜਿਆ ਕਰੋ ਬਾਈ, ਇੱਕ ਦੂਜੇ ਦੀ ਬਾਂਹ ਫੜਿਆ ਕਰੋ। ਬੋਲੇ ਸੋ ਨਿਹਾਲ। ਅੱਜ ਇਸ ਮਾਂ ਦੀ ਸੇਵਾ ਸਾਨੂੰ ਮਿਲੀ ਹੈ ਜੀ।
ਠੀਕ ਹੈ ਜੀ।
ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸੇਵਾ ਬਖਸ਼ੀ ਹੈ। ਦੇਖੋ ਮਾਂ ਨੇ ਹਾਂਜੀ, ਇੱਕ ਵਾਰ ਵੀ ਮਨ੍ਹਾ ਨਹੀਂ ਕੀਤਾ ਸਾਨੂੰ।
ਬਾਣੀ ਹੈ ਸਾਰੇ ਕਾਲ।
ਪਹਿਲਾਂ ਜਦੋਂ ਆਏ ਆ, ਉਦੋਂ ਤਾਂ ਦੇਖ ਕੇ ਇੱਕ ਵਾਰ ਐਂ ਕਹਿੰਦੀ ਸੀ, "ਮੈਂ ਨਹੀਂ ਜਾਣਾ, ਮੇਰੇ ਸਾਰੇ ਮਰ ਗਏ, ਕੋਈ ਨਹੀਂ ਮੇਰਾ।"
ਮੇਰੇ ਤਾਂ ਸਾਰਾ ਪਰਿਵਾਰ ਜਿਉਂਦੇ ਵਸਦੇ ਰਹੋ।
ਪਰ ਮਾਂ ਨੇ ਕੁਝ ਪਲਾਂ ਦੇ ਵਿੱਚ ਹੀ ਇੱਕ ਇਹੋ ਜਿਹੀ
ਨਹੀਂ।
ਸਾਂਝ ਪਾ ਲਈ ਸਾਡੇ ਨਾਲ। ਜਦੋਂ ਮਾਂ ਨੂੰ ਪੁੱਛਿਆ ਵੀ ਮਾਂ ਚੱਲੀਏ, ਕਹਿੰਦੀ, "ਹਾਂ ਚੱਲ ਪੁੱਤ।"
ਵਾਹਿਗੁਰੂ।
ਤੇ ਮਾਂ ਸਾਡੀ
ਜਿਉਂਦੇ ਵਸਦੇ ਰਹੋ। ਇਹ ਪਰਮਾਤਮਾ ਤੁਹਾਨੂੰ ਬਹੁਤ ਦੇ।
ਆ ਨਗਰ ਦੇ ਲੋਕਾਂ ਨੂੰ ਦੁਆ ਦੇ ਵੀ ਵਸਦੇ ਜਿਉਂਦੇ ਰਹੋ, ਜਿਨ੍ਹਾਂ ਨੇ ਤੈਨੂੰ ਸਾਂਭਿਆ ਇੰਨੇ ਸਾਲ। ਠੀਕ ਆ ਮਾਂ?
ਹਾਂ, ਠੀਕ ਹੈ। ਹਾਂ। ਜਿਉਂਦੇ ਵਸਦੇ ਰਹੋ। ਨਹੀਂ ਸਾਂਭਿਆ ਉਹ ਵੀ।
ਜਿਹਨੇ ਸਾਂਭਿਆ ਉਹ ਵੀ, ਜਿਹਨੇ ਨਹੀਂ ਸਾਂਭਿਆ ਉਹ ਵੀ ਜਿਉਂਦਾ ਵਸਦਾ ਰਹੇ। ਹਾਂ, ਸਹੀ ਗੱਲ ਆ ਭਾਈ, ਸਹੀ। ਚਲੋ। ਐ ਨੂੰ ਘੁੰਮ ਜਾਵਾਂ ਪਿੱਛੇ ਨੂੰ। ਹਾਂ, ਹਾਂ।